ਦਰਸ਼ਕੋ, ਸਰੋਤਿਓ, ਜਿਵੇਂ ਆਪ ਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਜਿਵੇਂ ਤੁਸੀਂ ਦੇਖ ਰਹੇ ਆ ਇਸ ਵੀਡੀਓ ਦੇ ਵਿੱਚ ਕਿ ਡੈਮ ਦੀਆਂ ਤਸਵੀਰਾਂ, ਸੋ ਡੈਮ ਤੋਂ ਹੁਣ ਮੁੜ ਦੁਬਾਰਾ ਜਿਹੜਾ ਪਾਣੀ ਛੱਡਿਆ ਗਿਆ। ਭਰੋਸੇਯੋਗ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਆ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਆ ਹਾਲੇ ਨਹੀਂ ਘਟੀ ਅਤੇ ਬੱਦਲ ਵੀ ਫਟ ਰਹੇ ਆ, ਜਦ ਕਿ ਪੰਜਾਬ ਦੇ ਵਿੱਚ ਤਿੰਨ ਚਾਰ ਦਿਨਾਂ ਤੋਂ ਥੋੜ੍ਹਾ ਰਾਹਤ ਮਿਲੀ ਆ ਬਾਰਿਸ਼ ਤੋਂ, ਪਰ ਕਿਤੇ ਕਿਤੇ ਬੂੰਦਾਬਾਂਦੀ ਹੁੰਦੀ ਆ ਕਿ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਸੀ, ਬਹੁਤ ਕੰਟੀਨਿਊ ਬੜੀ ਸਪੀਡ ਨਾਲ ਹੋ ਰਹੀ ਸੀ, ਪਰ ਉਹਦੇ ਤੋਂ ਥੋੜ੍ਹੀ ਰਾਹਤ ਮਿਲੀ ਆ। ਪਰ ਹਿਮਾਚਲ ਵਾਲੀ ਸਾਈਡ ਦੇ ਉੱਤੇ ਜਿਹੜੀ ਬਾਰਿਸ਼ ਪੈਣ ਕਾਰਨ ਅਤੇ ਜਿਹੜਾ ਪਾਣੀ ਦਾ ਵਹਾਅ ਆ ਤੇਜ਼ ਆ, ਫਿਰ ਆਪ ਸਾਰੇ ਤੁਸੀਂ ਜਾਣਦੇ ਹੀ ਆ ਕਿ ਪਾਣੀ ਡੈਮ ਦੇ ਵਿੱਚ ਪਹੁੰਚਦਾ ਆ ਅਤੇ ਡੈਮ ਦੇ ਵਿੱਚ ਵੀ ਜਦੋਂ ਓਵਰਫਲੋ ਹੋਣ ਲੱਗਦਾ ਤਾਂ ਉਹਨੂੰ ਅੱਗੇ ਦਰਿਆਵਾਂ ਦੇ ਵਿੱਚ ਛੱਡਿਆ ਜਾਂਦਾ ਆ। ਸੋ ਇਸੇ ਤਰੀਕੇ ਦੇ ਨਾਲ ਇਹ ਨਵੀਂ ਇੱਕ ਅਪਡੇਟ ਆ ਕਿ ਹੁਣ ਪਾਣੀ ਜਿਹੜਾ ਆ ਛੱਡਿਆ ਜਾ ਰਿਹਾ ਆ। ਸੋ ਸਾਨੂੰ ਇਹਦੇ ਤੋਂ ਪੂਰਾ ਜਿਹੜਾ ਸੁਚੇਤ ਰਹਿਣ ਦੀ ਲੋੜ ਆ। ਸੋ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ। ਅਤੇ ਜੇ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਆ ਤੇ ਸਾਡੇ ਚੈਨਲ ਨੂੰ ਪਬਲਿਕ ਅਪਡੇਟ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਵੀਡੀਓ ਦੇ ਵਿੱਚ ਇੱਕ ਲਾਈਵ ਵੀਡੀਓ ਤੁਹਾਨੂੰ ਦਿਖਾਈ ਜਾ ਰਹੀ ਆ ਕਿ ਬੱਦਲ ਫਟਦੇ ਦੀ ਲਾਈਵ, ਜੋ ਕਿ ਮੇਰੇ ਇੱਕ ਦੋਸਤ ਦੇ ਵੱਲੋਂ ਤਿਆਰ ਕੀਤੀ ਗਈ ਆ। ਆ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ, ਤੁਹਾਨੂੰ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਆ। ਇਹ ਲਾਈਵ ਵੀਡੀਓ ਆ ਬੱਦਲ ਫਟਣ ਦੀ ਹਿਮਾਚਲ ਦੇ ਵਿੱਚ। ਸੋ ਇਸੇ ਤਰੀਕੇ ਨਾਲ ਜਦੋਂ ਬੱਦਲ ਫਟਦੇ ਆ ਤੇ ਪਾਣੀ ਦਾ ਵਹਾਅ ਤੇਜ਼ ਹੁੰਦਾ, ਡੈਮਾਂ 'ਚ ਆਉਂਦਾ, ਡੈਮਾਂ ਤੋਂ ਅੱਗੇ ਦਰਿਆਵਾਂ 'ਚ ਆ ਜਾਂਦਾ, ਤੇ ਸਾਨੂੰ ਹਾਲੇ ਵੀ ਬਹੁਤ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਆ ਤੇ ਹਰ ਇੱਕ ਤੱਕ ਜ਼ਰੂਰ ਇਹ ਜਾਣਕਾਰੀ ਪਹੁੰਚਾਓ। ਧੰਨਵਾਦ।
ओ मंगल बाबा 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 ठुलो आयो, ठुलो आयो, फटी आयो।
ठुलो आयो यार। बा तल बस्नु न, किन झरेको रहेछ? ठुलो आयो यार। आमामामा।
बोक्सो लान्छ अब।
ठुलो आयो त। फसायो बा बा।
हेर्ने भन्दा के
आमामामामामा।
नयाँ रहेछ के?
नयाँ रहेछ। रोक्यो रोक्यो। यति नै हो, बोक्सोलाई भेट्न। बोक्सोलाई भेटाएन।
बोक्सोलाई भेटाउनु त्यो उयोसम्म के खाल्टो भयो।